ਧੰਨ Baba Shri Chand Ji. ਕਹਿਣ ਨੂੰ ਤਾਂ ਇਨਸਾਨ ਪਰਮਾਤਮਾ ਦੇ ਨੇੜੇ ਆਪਣੇ ਆਪ ਨੂੰ ਸਮਝਦਾ ਹੈ, ਪਰ ਅਸਲੀਅਤ ਤੋਂ ਕੁਝ ਦੂਰ ਹੈ ਅਤੇ ਪਰਮਾਤਮਾ ਦੀ ਅਸਲੀਅਤ ਨੂੰ ਮੰਨਣ ਤੋਂ ਇਨਕਾਰ ਕਰਦਾ ਹੈ। ਇਨਸਾਨ ਜਦੋਂ ਤੋਂ ਦੁਨੀਆ ਬਣੀ, ਪਰਮਾਤਮਾ ਨੂੰ ਖੋਜਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਇਹ ਵੀ ਦੱਸ ਰਿਹਾ ਹੈ ਕਿ ਇਨਸਾਨ ਹੀ ਉੱਤਮ ਹੈ। ਪਰ ਸੋਚੋ, ਜੇਕਰ ਇਨਸਾਨ ਉੱਤਮ ਹੁੰਦਾ ਤਾਂ ਉੱਤਮ ਹੀ ਕੰਮ ਕਰਦਾ, ਪਰ ਇਨਸਾਨ ਤਾਂ ਉੱਤਮ ਕੋਈ ਕੰਮ ਕਰਦਾ ਹੀ ਨਹੀਂ। ਸਭ ਮਤਲਬ ਦੀ ਹੀ ਗੱਲ ਕਰਦੇ ਹਨ। ਇੱਕ ਇਨਸਾਨ ਹਰ ਰੋਜ਼ ਮਛਲੀਆਂ ਫੜਦਾ, ਉਹ ਮਛਲੀਆਂ ਤੜਫ ਤੜਫ ਕੇ ਮਰ ਜਾਂਦੀਆਂ। ਪਰ ਜਦੋਂ ਉਹ ਹੀ ਇਨਸਾਨ ਬੁੱਢਾ ਹੋ ਗਿਆ ਤਾਂ ਪਰਮਾਤਮਾ ਦੀ ਗੱਲ ਕਰਨ ਲੱਗ ਪਿਆ, ਫਿਰ ਪਰਮਾਤਮਾ ਚੇਤੇ ਆਉਣ ਲੱਗ ਪਏ। ਹੁਣ ਜੋ ਉਸਨੇ ਮਛਲੀਆਂ ਖਾਧੀਆਂ ਸਨ, ਉਹ ਤਾਂ ਉਸਦੇ ਪੇਟ ਵਿੱਚ ਹੀ ਹਨ। ਉਹਨਾਂ ਦਾ ਹਿਸਾਬ ਤਾਂ ਉਸ ਨੂੰ ਹੌਲੀ ਹੌਲੀ ਕਰਕੇ ਦੇਣਾ ਪਵੇਗਾ ਅਤੇ ਪਰਮਾਤਮਾ ਦਾ ਨਾਮ ਜਪ ਕੇ ਹੀ ਉਸ ਪਾਪ ਤੋਂ ਮੁਕਤ ਹੋ ਸਕਦਾ ਹੈ। ਬੁੱਢਾ ਹੋ ਕੇ ਫਿਰ ਨਾਮ ਜਪਣ ਦੀ ਗੱਲ ਕਰਦਾ ਹੈ। ਪਰਮਾਤਮਾ ਹਮੇਸ਼ਾ ਹੀ ਨਾਲ ਹੈ। ਪਰਮਾਤਮਾ ਨੇ ਪੱਥਰ ਵਿੱਚ ਵੀ ਜੀਵਨ ਦਿੱਤਾ, ਪਰ ਇਨਸਾਨ ਉਸ ਨੂੰ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਉਸ ਵਿੱਚ ਇਨਸਾਨ ਹਲਚਲ ਨਹੀਂ ਸਮਝਦਾ। ਪਰ ਉਸ ਨੂੰ ਨਹੀਂ ਪਤਾ ਕਿ ਬਿਨਾਂ ਕਿਸੇ ਉਦੇਸ਼ ਦੇ ਅਤੇ ਬਿਨਾਂ ਕਿਸੇ ਹਲਚਲ ਦੇ ਦੁਨੀਆ ਵਿੱਚ ਕੁਝ ਵੀ ਨਹੀਂ ਰਹਿ ਸਕਦਾ। ਦੁਨੀਆ ਦਾ ਇੱਕ ਹੀ ਜਾਨਵਰ ਹੈ ਜੋ ਅੰਦਰੋਂ ਹੋਰ ਅਤੇ ਬਾਹਰੋਂ ਹੋਰ ਹੈ, ਉਹ ਇਨਸਾਨ ਹੀ ਹੈ। ਜੇਕਰ ਇਨਸਾਨ ਦੇ ਅੰਦਰ ਸੱਚਮੁੱਚ ਹੀ ਪਰਮਾਤਮਾ ਅਤੇ ਇਨਸਾਨ ਸੱਚਮੁੱਚ ਹੀ ਪਰਮਾਤਮਾ ਨੂੰ ਆਪਣੇ ਅੰਦਰ ਮੰਨਦਾ ਤਾਂ ਕੁਝ ਨਾ ਕੁਝ ਪਰਮਾਤਮਾ ਵਰਗਾ ਜ਼ਰੂਰ ਹੁੰਦਾ, ਪਰ ਇਸ ਗੱਲ ਨੂੰ ਇਨਸਾਨ ਮੰਨਣ ਵਾਸਤੇ ਤਿਆਰ ਨਹੀਂ। ਧੰਨ Baba Shri Chand Ji ਮਹਾਰਾਜ। ਜਦੋਂ ਇਨਸਾਨ ਨੂੰ ਇਹ ਗੱਲ ਸਮਝ ਆ ਗਈ ਤਾਂ ਹਰ ਜਗ੍ਹਾ ਤੇ ਪਰਮਾਤਮਾ ਨਜ਼ਰ ਆਉਣਗੇ। ਉਦੋਂ ਪੱਥਰ ਵਿੱਚ ਵੀ ਪਰਮਾਤਮਾ ਹੋਵੇਗਾ ਅਤੇ ਹਿਰਦੇ ਵਿੱਚ ਵੀ ਪਰਮਾਤਮਾ ਹੋਣਗੇ। ਉਦੋਂ ਅਸਲੀ ਪਰਮਾਤਮਾ ਦਾ ਗਿਆਨ ਹੋਵੇਗਾ, ਪਰ ਉਹ ਉਦੋਂ ਹੋਵੇਗਾ ਜਦੋਂ ਇਨਸਾਨ ਹਰ ਜਗ੍ਹਾ ਤੇ ਪਰਮਾਤਮਾ ਨੂੰ ਦੇਖੇਗਾ ਅਤੇ ਹਰ ਜਗ੍ਹਾ ਤੇ ਉਸ ਦੀ ਸ਼ਕਤੀ ਨੂੰ ਮਹਿਸੂਸ ਕਰੇਗਾ। ਧੰਨ Baba Shri Chand Ji ਮਹਾਰਾਜ।